ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਇਸ YouTube channel Pratibha nursing tutor ਤੇ। ਤੇ ਇੱਥੇ ਤੁਹਾਨੂੰ ਮਿਲ ਰਹੇ ਨੇ ਬਹੁਤ ਇੰਪੋਰਟੈਂਟ MCQs। ਕੱਲ ਨੂੰ ਤੁਹਾਡਾ ਪੇਪਰ ਹੈ, ਸੋ ਸਾਡੇ ਕੁਝ ਸਿਰਫ ਪੰਜਾਬ ਦੇ ਇਤਿਹਾਸ ਦੇ 60 ਕੁਐਸਚਨ ਰਹਿ ਗਏ ਸੀ, ਮੈਂ ਅੱਜ ਉਹ ਵੀ ਕੰਪਲੀਟ ਕਰਾ ਦੇਣੇ ਨੇ। ਇਸ ਦੇ ਨਾਲ ਤੁਹਾਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਕਿ ਤੁਹਾਡਾ ਪੇਪਰ ਬਹੁਤ ਅੱਛਾ ਹੋਵੇ, ਬਹੁਤ ਹੀ ਚੰਗਾ ਹੋਵੇ, ਤੁਸੀਂ ਇੰਨੇ ਖੁਸ਼ ਹੋਵੋ ਕਿ ਤੁਸੀਂ ਆ ਕੇ ਮੈਨੂੰ ਫਟਾਫਟ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ ਕਿ ਤੁਹਾਡਾ ਪੇਪਰ ਬਹੁਤ ਵਧੀਆ ਹੋਇਆ। ਠੀਕ ਹੈ। ਕੁਐਸਚਨ ਨੰਬਰ 1 ਹੈ, ਲਾਹੌਰ ਰਾਜ ਨੂੰ ਅੰਗਰੇਜ਼ੀ ਰਾਜ ਵਿੱਚ ਕਦੋਂ ਸ਼ਾਮਲ ਕੀਤਾ ਗਿਆ? ਲਾਹੌਰ ਰਾਜ ਨੂੰ ਅੰਗਰੇਜ਼ੀ ਰਾਜ ਦੇ ਵਿੱਚ 1849 ਦੇ ਵਿੱਚ ਸ਼ਾਮਲ ਕੀਤਾ ਗਿਆ। ਭਾਰਤ ਦਾ ਪ੍ਰਵੇਸ਼ ਦੁਆਰ ਕਿਸ ਨੂੰ ਕਿਹਾ ਜਾਂਦਾ ਹੈ? ਪੰਜਾਬ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਕਿਹਾ ਜਾਂਦਾ ਹੈ। ਪੰਜਾਬ ਦੇ ਉੱਤਰ ਪੱਛਮ ਵਿੱਚ ਸਥਿਤ ਸਭ ਤੋਂ ਪ੍ਰਸਿੱਧ ਦਰੇ ਦਾ ਨਾਂ ਦੱਸੋ? ਕੁਰਮ। ਕੁਐਸਚਨ ਨੰਬਰ, ਤਰਾਇਣ ਦੀ ਪਹਿਲੀ ਲੜਾਈ ਕਦੋਂ ਹੋਈ? 1191 ਦੇ ਵਿੱਚ ਤਰਾਇਣ ਦੀ ਪਹਿਲੀ ਲੜਾਈ ਹੋਈ ਸੀ। ਤਰਾਇਣ ਦੀ ਦੂਜੀ ਲੜਾਈ ਕਦੋਂ ਹੋਈ? 1192 ਦੇ ਵਿੱਚ ਤਰਾਇਣ ਦੀ ਦੂਜੀ ਲੜਾਈ ਹੋਈ ਸੀ। ਕੁਐਸਚਨ ਨੰਬਰ 6 ਹੈ ਜੀ, ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ? 1526 ਦੇ ਵਿੱਚ ਪਾਣੀਪਤ ਦੀ ਪਹਿਲੀ ਲੜਾਈ ਹੋਈ ਸੀ। ਪਾਣੀਪਤ ਦੀ ਜਿਹੜੀ ਦੂਜੀ ਲੜਾਈ ਸੀ, ਉਹ 1556 ਦੇ ਵਿੱਚ ਹੋਈ ਸੀ। ਪਾਣੀਪਤ ਦੀ ਤੀਜੀ ਲੜਾਈ 1761 ਦੇ ਵਿੱਚ ਹੋਈ ਸੀ। ਸਿੱਖਾਂ ਦਾ ਸਭ ਤੋਂ ਪ੍ਰਸਿੱਧ ਧਾਰਮਿਕ ਗ੍ਰੰਥ ਕਿਹੜਾ ਹੈ? ਆਦਿ ਗ੍ਰੰਥ ਸਾਹਿਬ ਜੀ। ਕੁਐਸਚਨ ਨੰਬਰ 10 ਹੈ, ਦਸਮ ਗ੍ਰੰਥ ਦਾ ਸੰਕਲਨ ਕਦੋਂ ਕੀਤਾ ਗਿਆ? 1721 ਦੇ ਵਿੱਚ ਸੰਕਲਨ ਕੀਤਾ ਗਿਆ ਸੀ। ਕੁਐਸਚਨ ਨੰਬਰ 11, ਦਸਮ ਗ੍ਰੰਥ ਦਾ ਸੰਕਲਨ ਕਿਸ ਨੇ ਕੀਤਾ? ਭਾਈ ਮਨੀ ਸਿੰਘ ਜੀ ਨੇ ਕੀਤਾ ਸੀ। ਕੁਐਸਚਨ ਨੰਬਰ 12, ਜਫਰਨਾਮਾ ਪੱਤਰ ਕਿਸ ਨੇ ਲਿਖਿਆ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਸੀ ਔਰੰਗਜ਼ੇਬ ਨੂੰ। ਬੰਸਾਵਲੀ ਦੀ ਰਚਨਾ ਕਿਸ ਨੇ ਕੀਤੀ ਸੀ? ਕੇਸਰ ਸਿੰਘ ਛਿੱਬੜ ਨੇ ਕੀਤੀ ਸੀ। ਕੁਐਸਚਨ ਨੰਬਰ 14, ਬਾਬਰ ਦੀ ਆਤਮ ਕਥਾ ਦਾ ਨਾਂ? ਤੁਜ਼ਕੇ ਬਾਬਰੀ। ਕੁਐਸਚਨ ਨੰਬਰ 15, ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰੀ ਇਤਿਹਾਸਕਾਰ ਕੌਣ ਸੀ? ਸੋਹਣ ਲਾਲ ਸੂਰੀ ਸੀ। ਕੁਐਸਚਨ ਨੰਬਰ 16 ਹੈ ਜੀ, ਲੋਧੀ ਵੰਸ਼ ਦਾ ਅੰਤਮ ਸੁਲਤਾਨ ਕੌਣ ਸੀ? ਇਬਰਾਹਿਮ ਲੋਧੀ ਸੀਗਾ। ਕੁਐਸਚਨ ਨੰਬਰ 17, ਬਾਬਰ ਨੇ ਪੰਜਾਬ ਤੇ ਤੀਸਰਾ ਹਮਲਾ ਕਦੋਂ ਕੀਤਾ ਸੀ? 1556 ਦੇ ਵਿੱਚ ਕੀਤਾ ਸੀ। ਕੁਐਸਚਨ ਨੰਬਰ 18, ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਂ ਕੀ ਸੀ? ਮਹਿਤਾ ਕਾਲੂ ਸੀ। ਕੁਐਸਚਨ ਨੰਬਰ 19, ਗੁਰੂ ਨਾਨਕ ਦੇਵ ਜੀ ਦੀ ਸਭ ਤੋਂ ਪ੍ਰਸਿੱਧ ਬਾਣੀ ਦਾ ਨਾਂ ਕੀ ਹੈ? ਜਪਜੀ ਸਾਹਿਬ। ਕੁਐਸਚਨ ਨੰਬਰ 20 ਹੈ ਜੀ, ਸਿੱਖਾਂ ਦੇ ਪੰਜਵੇਂ ਗੁਰੂ ਕੌਣ ਸਨ? ਸ਼੍ਰੀ ਗੁਰੂ ਅਰਜਨ ਦੇਵ ਜੀ। 1750 ਈਸਵੀ ਪੰਜਾਬ ਦਾ ਗਵਰਨਰ ਕੌਣ ਸੀ? ਮੀਰ ਮੰਨੂ। ਕੁਐਸਚਨ ਨੰਬਰ 22, ਦਲ ਖਾਲਸਾ ਦਾ ਮੁਖੀ ਕੌਣ ਸੀ? ਜੱਸਾ ਸਿੰਘ ਆਹਲੂਵਾਲੀਆ। ਕੁਐਸਚਨ ਨੰਬਰ 23 ਹੈ ਜੀ, ਮੁਗਲਕਾਲੀਨ ਪੰਜਾਬ ਦੇ ਸਮਾਜ ਵਿੱਚ ਹਿੰਦੂ ਇਸਤਰੀਆਂ ਦੀ ਸਥਿਤੀ ਕਿਹੋ ਜਿਹੀ ਸੀ? ਮੱਧ ਵਰਗੀ ਸੀ। ਕੁਐਸਚਨ ਨੰਬਰ 24 ਹੈ ਜੀ, ਮੁਗਲਕਾਲੀਨ ਪੰਜਾਬ ਦਾ ਸਭ ਤੋਂ ਮਹੱਤਵਪੂਰਨ ਉਦਯੋਗ ਕਿਹੜਾ ਸੀ? ਸੂਤੀ ਕੱਪੜਾ ਸੀ। ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਤੇ ਕਿੰਨੇ ਹਮਲੇ ਕੀਤੇ? 8 ਹਮਲੇ ਕੀਤੇ ਸੀਗੇ। ਕੁਐਸਚਨ ਹੈ ਜੀ, ਵੱਡਾ ਘੱਲੂਘਾਰਾ ਕਿੱਥੇ ਹੋਇਆ ਸੀ? ਮਲੇਰਕੋਟਲੇ ਹੋਇਆ ਸੀ। ਕੁਐਸਚਨ ਹੈ, ਵੱਡਾ ਘੱਲੂਘਾਰਾ ਕਦੋਂ ਹੋਇਆ ਸੀ? 5 ਫਰਵਰੀ 1762 ਦੇ ਵਿੱਚ ਹੋਇਆ ਸੀ। ਫੈਜ਼ਲਪੁਰੀਆ ਮਿਸਲ ਦਾ ਮੋਢੀ ਕੌਣ ਸੀ? ਨਵਾਬ ਕਪੂਰ ਸੀ। ਭੰਗੀ ਮਿਸਲ ਦਾ ਸੰਸਥਾਪਕ ਕੌਣ ਸੀ? ਛੱਜਾ ਸਿੰਘ ਸੀ।
ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਮਹੱਤਵਪੂਰਨ ਪਹਿਲੀ ਜਿੱਤ ਕੀ ਸੀ? ਲਾਹੌਰ ਦੀ। ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਤੇ ਜਿੱਤ ਕਦੋਂ ਪ੍ਰਾਪਤ ਕੀਤੀ? 1818 ਈਸਵੀ ਦੇ ਵਿੱਚ ਕੀਤੀ ਸੀ। ਅੰਮ੍ਰਿਤਸਰ ਦੀ ਸੰਧੀ ਕਦੋਂ ਹੋਈ ਸੀ? 1809 ਦੇ ਵਿੱਚ ਅੰਮ੍ਰਿਤਸਰ ਦੀ ਸੰਧੀ ਹੋਈ ਸੀ। ਜਮਰੋਦ ਦੀ ਲੜਾਈ ਵਿੱਚ ਸਿੱਖਾਂ ਦਾ ਕਿਹੜਾ ਪ੍ਰਸਿੱਧ ਜਰਨੈਲ ਮਾਰਿਆ ਗਿਆ ਸੀ? ਹਰੀ ਸਿੰਘ ਨਲਵਾ ਮਾਰਿਆ ਗਿਆ ਸੀ। ਜਨਰਲ ਵੈਂਤਰਾ ਕੌਣ ਸੀ? ਮਹਾਰਾਜਾ ਦਾ ਜਰਨੈਲ ਸੀ। ਕੁਐਸਚਨ ਨੰਬਰ 35, ਕਿਹੜੇ ਸ਼ਾਸਕ ਨੂੰ ਸ਼ੇਰੇ ਪੰਜਾਬ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ? ਮਹਾਰਾਜਾ ਰਣਜੀਤ ਸਿੰਘ ਨੂੰ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਸ਼ੇਰੇ ਪੰਜਾਬ। ਪਹਿਲਾ ਐਂਗਲੋ ਸਿੱਖ ਯੁੱਧ ਕਦੋਂ ਲੜਿਆ ਗਿਆ ਸੀ? 1845-46 ਦੇ ਵਿੱਚ ਲੜਿਆ ਗਿਆ ਸੀ। ਸਭਰਾਉਂ ਦੀ ਲੜਾਈ ਕਦੋਂ ਲੜੀ ਗਈ ਸੀ? 1845 ਚ ਲੜੀ ਗਈ ਸੀ। ਦੀਵਾਨ ਮੂਲ ਰਾਜ ਕੌਣ ਸੀ? ਅੰਮ੍ਰਿਤਸਰ ਦਾ ਨਾਜ਼ਮ ਸੀ। ਚਿੱਲਿਆਂਵਾਲਾ ਦੀ ਲੜਾਈ ਕਦੋਂ ਲੜੀ ਗਈ ਸੀ? 13 ਜਨਵਰੀ 1849 ਦੇ ਵਿੱਚ ਲੜੀ ਗਈ ਸੀ। ਪੰਜਾਬ ਨੂੰ ਅੰਗਰੇਜ਼ੀ ਰਾਜ ਵਿੱਚ ਕਦੋਂ ਸ਼ਾਮਲ ਕੀਤਾ ਗਿਆ ਸੀ? 29 ਮਾਰਚ 1849 ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਮੁਗਲ ਵੰਸ਼ ਦਾ ਅੰਤਮ ਸ਼ਕਤੀਸ਼ਾਲੀ ਬਾਦਸ਼ਾਹ ਸੀ ਔਰੰਗਜ਼ੇਬ। ਪੰਜਾਬ ਵਿੱਚ ਸਿੱਖ ਧਰਮ ਦੀ ਸਥਾਪਨਾ ਕੀਤੀ ਸੀ ਗੁਰੂ ਨਾਨਕ ਦੇਵ ਜੀ ਨੇ। ਸੋ ਕੁਐਸਚਨ ਨੰਬਰ 43, ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ 1699 ਈਸਵੀ ਦੇ ਵਿੱਚ ਕੀਤੀ ਗਈ ਸੀ। ਗੁਰੂ ਅਰਜਨ ਦੇਵ ਜੀ ਕਿਸ ਦੇ ਰਾਜ ਕਾਲ ਵਿੱਚ ਸ਼ਹੀਦ ਹੋਏ ਸੀ? ਜਹਾਂਗੀਰ ਦੇ ਰਾਜਕਾਲ ਦੇ ਵਿੱਚ ਸ਼ਹੀਦ ਹੋਏ ਸੀ। ਕੁਐਸਚਨ ਨੰਬਰ 45 ਹੈ, ਨਾਮਧਾਰੀ ਲਹਿਰ ਦੀ ਸ਼ੁਰੂਆਤ ਕੀਤੀ ਸੀ ਬਾਬਾ ਰਾਮ ਸਿੰਘ ਨੇ। ਕੁਐਸਚਨ ਨੰਬਰ 46, ਅਸੈਂਬਲੀ ਹਾਲ ਵਿੱਚ ਬੰਬ ਸੁੱਟਿਆ ਸੀ ਭਗਤ ਸਿੰਘ ਨੇ ਤੇ ਬਟੁਕੇਸ਼ਵਰ ਦੱਤ ਸੀ ਉਹਨਾਂ ਦੇ ਨਾਲ। ਅੰਗਰੇਜ਼ਾਂ ਨੇ ਪੰਜਾਬ ਉੱਤੇ ਅਧਿਕਾਰ ਕੀਤਾ ਸੀ 1849 ਈਸਵੀ ਦੇ ਵਿੱਚ। ਪੰਜਾਬ ਦੀ ਜਿੱਤ ਲਈ ਚੰਦਰਗੁਪਤ ਮੌਰਿਆ ਨੂੰ ਕਿਸ ਦੀ ਸਹਾਇਤਾ ਪ੍ਰਾਪਤ ਸੀ? ਚਾਣਕਿਆ ਦੀ। ਕੁਐਸਚਨ ਨੰਬਰ 49, ਸਪਤ ਸਿੰਧੂ ਬਣਿਆ ਸੀ ਸੱਤ ਨਦੀਆਂ ਤੋਂ। ਗੁਰੂ ਹਰਰਾਏ ਜੀ ਦਾ ਜਨਮ ਹੋਇਆ ਸੀ 1630 ਈਸਵੀ ਦੇ ਵਿੱਚ। ਮੀਰਾਬਾਈ ਆਪਣਾ ਗੁਰੂ ਮੰਨਦੀ ਸੀ ਗੁਰੂ ਰਵਿਦਾਸ ਜੀ ਨੂੰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ ਕੀਤਾ ਗਿਆ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ। ਮੀਰੀ ਪੀਰੀ ਦਾ ਮਾਲਕ ਕਿਹਾ ਜਾਂਦਾ ਹੈ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ। ਗੁਰੂ ਗੋਬਿੰਦ ਜੀ ਵੱਲੋਂ ਬਾਦਸ਼ਾਹ ਔਰੰਗਜ਼ੇਬ ਨੂੰ ਲਿਖੀ ਗਈ ਚਿੱਠੀ ਦਾ ਨਾਂ ਸੀਗਾ ਜ਼ਫਰਨਾਮਾ। ਬੰਦਾ ਸਿੰਘ ਬਹਾਦਰ ਦੇ ਬਚਪਨ ਦਾ ਨਾਮ ਕੀ ਸੀ? ਲਛਮਣ ਦਾਸ। ਬੰਦਾ ਸਿੰਘ ਬਹਾਦਰ ਅਧੀਨ ਸਿੱਖਾਂ ਦੀ ਰਾਜਧਾਨੀ ਬਣਾਈ ਗਈ ਸੀ ਅਹਿਮਦਗੜ੍ਹ। ਕੁਐਸਚਨ ਨੰਬਰ 57, ਮਹਾਰਾਜਾ ਰਣਜੀਤ ਸਿੰਘ ਗੱਦੀ ਉੱਤੇ ਬੈਠੇ ਸਨ 1792 ਈਸਵੀ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਨਾਲ ਸੰਧੀ ਕੀਤੀ 1809 ਈਸਵੀ ਦੇ ਵਿੱਚ। ਕਿਹੜੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ? ਚਮਕੌਰ ਦੀ ਲੜਾਈ ਦੇ ਵਿੱਚ। ਅਹਿਮਦ ਸ਼ਾਹ ਅਬਦਾਲੀ ਬਾਦਸ਼ਾਹ ਸੀ ਅਫਗਾਨਿਸਤਾਨ ਦਾ। ਮੈਂ ਆਸ਼ਾ ਕਰਦੀ ਹਾਂ ਕਿ ਤੁਹਾਨੂੰ ਇਹ ਸਾਰਾ ਪੰਜਾਬ ਦਾ ਇਤਿਹਾਸ ਹੈ ਜਿਹੜਾ ਸਮਝ ਲੱਗ ਗਿਆ ਹੋਏਗਾ। ਅਗਰ ਫਿਰ ਵੀ ਤੁਹਾਨੂੰ ਕੋਈ ਡਾਊਟ ਜਾਂ ਕੋਈ ਕੁਐਰੀ, ਕੋਈ ਕੁਐਸਚਨ ਰਹਿੰਦਾ ਤੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਸੋ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਕੱਲ੍ਹ ਦੇ ਪੇਪਰ ਦੀਆਂ। ਤੁਹਾਡਾ ਪੇਪਰ ਬਹੁਤ ਅੱਛਾ ਹੋਏ। ਮੈਂ ਆਸ਼ਾ ਕਰਦੀ ਹਾਂ ਕਿ ਤੁਸੀਂ ਅੱਛੀ ਤਰ੍ਹਾਂ ਪ੍ਰੈਪਰੇਸ਼ਨ ਕੀਤੀ ਹੈ ਤੇ ਤੁਹਾਡਾ ਪੇਪਰ ਬਹੁਤ ਹੀ ਵਧੀਆ ਹੋਏਗਾ। All the best, thank you very much.